ਮੈਂ ਅੱਜ ਮੈਂ ਛੰਨਾ ਦੋਸਤ ਅੱਜ ਜਾਣ ਡੇ ਅਸੀਂ, ਅੱਜ ਅਸੀਂ ਘੁੰਮਣ ਫਿਰਨ ਜਾਣ ਡੇ।
ਉਹ ਹੈਲੋ ਗਾਇਸ।
ਅੱਜ ਅਸੀਂ ਵਿਹਲੇ ਹੋਏ ਆ, ਪਾਣੀ ਪੂਣੀ ਲੱਗ ਗਿਆ ਸੀ, ਮਹਾਰਾਜ ਨੇ ਬੱਦਲਵਾਰੀ ਕੀਤੀ ਸਵੇਰ ਦੀ। ਤੇ ਆ ਆਪਣਾ ਕੋਠਾ ਜਿਹਾ ਵਾ ਪਿੰਡ ਦਾ।
ਉਹ ਮਾਮਾ ਕੁੱਤੇ ਦਾ ਸਤਿਕਾਰ ਕਰ ਆ ਜਾ ਕੇ, ਤੇਰਾ ਕੁੱਤਾ ਮਰ ਗਿਆ, ਤੈਨੂੰ ਇਹਦੀ ਪਈ ਆ।
ਕੁੱਤਾ ਕੁੱਤਾ ਮੁੜ ਗਿਆ ਆਪਣਾ ਵੀ ਅੱਜ।
ਕੁੱਤਾ।
ਹਾਂ, ਉਹ ਕੀੜੇ ਪੈ ਗਏ ਉਹਨੂੰ ਵਿਚਾਰੇ ਨੂੰ। ਕੱਲ ਕੱਲ ਇਹਨਾਂ ਦੇ ਬਾਥਰੂਮ 'ਚ ਵੜ ਗਿਆ ਕੁੱਤਾ ਤੇ ਡੰਡੇ ਮਾਰ ਮਾਰ ਭਜਾਉਣ।
ਉਹ ਜਾ ਸਾਲਾ ਸਾਲਿਆ, ਤੇਰਾ ਕੁੱਤਾ ਵੀ ਤੇਰੇ ਵਰਗਾ ਹੀ ਨਿਕਲਦਾ ਹੀ ਉੱਥੋਂ। ਉਹ ਵੀ ਅੜਿਆ ਪਿਆ ਸੀ, ਸੌਣਾ ਤੇ ਇੱਥੇ ਹੀ ਸੌਣਾ।
ਉਹ ਆਂਦਾ ਮੈਂ ਸੌਣਾ ਸੌਣਾ ਛੱਡੇ ਘਰੇ ਹੀ ਸੌਣਾ ਮੈਂ। ਤੇ ਆਹ ਫਸਲਾਂ ਵੇਖੋ ਆਪਣੀਆਂ ਕਿੰਨੀਆਂ ਸੁਹਾਣੀਆਂ ਫਸਲਾਂ ਨੇ, ਵੇਖੋ ਇੱਧਰ। ਮੈਂ ਦੋਸਤ ਨਾ ਅੱਜ ਫਸਲਾਂ ਨੂੰ ਗੇੜਾ ਮਾਰਨ ਆਏ ਆ, ਕਿਹੜੇ ਕਿਹੜੇ ਵੀਰ ਨੇ ਕਿਹੜੀ ਕਿਹੜੀ ਦਵਾਈ ਪਾਈ ਆ।
ਤੂੰ ਕੋਈ ਨਾ ਦਵਾਈ ਦਵਾਈ ਦਾ ਨਾ ਤੂੰ ਪੁੱਛ, ਫਸਲਾਂ ਵੇਖ ਕਿੱਡੀਆਂ ਕੁ ਹੋ ਗਈਆਂ।
ਤੇ ਫਸਲਾਂ ਵੇਖੋ ਕਿੰਨੀਆਂ ਚਿਰਾਂ ਬਾਅਦ ਫਸਲਾਂ ਵੇਖੀ ਵੇਖੀਆਂ ਸੀ ਬਾਹਰ ਆਣ ਕੇ।
ਓ ਜੀ ਆਉਂਦਾ ਤੂੰ ਸ਼ਹਿਰ ਤੋਂ ਆਇਆ?
ਮੈਂ ਸ਼ਹਿਰੋਂ ਆਇਆ ਹਾਂ, ਪਾਣੀ ਪੂਣੀ ਆਪਾਂ ਸ਼ਹਿਰ ਸ਼ਹਿਰ ਲਾ ਕੇ ਆਏ ਹਾਂ।
ਆ ਸ਼ਹਿਰ
ਤੇ ਆਪਾਂ ਫਿਰ ਮਾਹੌਲ ਚਾਲ ਜਿਹੜੀ ਆ ਆਪਣੀ ਗੱਲਬਾਤ ਸਹੀ ਹੁੰਦੀ ਆ। ਹੋਰ ਸੰਨਿਆ ਫਿਰ ਠੀਕ ਠਾਕ ਆ?
ਆ ਵਾ ਤਾਂ ਕਾਇਮ। ਤੂੰ ਆਪਦੇ ਕੁੱਤੇ ਦਾ ਹਾਲ ਚਾਲ ਦੱਸ।
ਕਿੱਥੇ ਰਹਿੰਦਾ ਵਾ? ਉਹ ਕੁੱਤਾ ਮਰ ਗਿਆ ਯਾਰ ਦਿਨੇ ਦਾ। ਹੋਰ ਕੋ
ਆਹ ਲੱਛਣ ਹੀ ਮਾੜੇ ਹੀ ਕਹਿ ਕੁੱਤੇ ਦੇ।
ਹਾਂ, ਹੋਰ ਕੋਈ ਨਵੀਂ ਤਾਜ਼ੀ ਗੱਲ ਸੁਣਾ ਕੋਈ।
ਨਵੀਂ ਤਾਜੀ ਗੱਲ ਤੈਨੂੰ ਕੀ ਸੁਣਾਈਏ?
ਪਾਠ ਪੂਠ ਸਿੱਖ ਪਾਠ ਪੂਠ ਸਿੱਖਣਾ ਫਿਰ?
ਹਾਂ ਸਿੱਖਣਾ, ਤੈਨੂੰ ਵੀ ਸਿਖਾ ਦਈਏ, ਕਰ ਗੱਲ।
ਹਾਂ, ਸਿੱਖ ਲਵਾਂਗੇ,
ਲੈ ਫੇਰ ਕੀ ਲਵਾ ਗਿਆ, ਪੱਕੀ ਪੱਕੀ ਗੱਲ ਦੱਸ ਕੈਮਰੇ ਅੱਗੇ ਤੂੰ ਕੀ ਕਹੀ ਜਾਂਦਾ।
ਪੱਕੀ ਗੱਲ ਆ।
ਫਿਰ ਤੂੰ ਹੱਸਦਾ ਆ, ਗੱਲ ਜਾਪਦਾ ਕੱਚੀ ਆ, ਪੱਕੀ ਨਹੀਂ ਆ।
ਲੈ ਇਹ ਇੱਕ ਨੰਬਰ ਗੱਲ ਆ ਆਪਣੀ।
ਇੱਕ ਨੰਬਰ ਨਹੀਂ ਮੇਰਾ, ਤੇਰਾ ਹਾਸਾ ਤੇਰੇ ਬੂਥੀ ਤੇ ਪਛਾਣ ਆ, ਤੇ ਦੱਸ ਦਿੱਤਾ ਮਿੰਟ ਚ ਹੀ ਤੇਰਾ ਹਾਸਾ।
ਆਹੋ, ਆ ਵੇਖੋ,
ਉਹ ਬਾਤ ਕਰ, ਮੇਰੀ ਬਾਡੀ ਵੇਖ ਕੇ ਕੋਈ ਬੇਹੋਸ਼ ਹੋ ਜਾਊਗਾ।
ਇਹ ਬੋਡੀ ਇਹਦੀ ਬਹੁਤ ਤਗੜੀ ਬੰਦੇ ਦੀ, ਬੰਦੇ ਦਾ ਸਰੀਰ ਅੱਗੇ ਬੜਾ ਸੀ, ਕਬੱਡੀ ਖੇਡਦਾ ਸੀ ਅੱਗੇ ਸਰੀਰ ਵਿਚਾਰਾ। ਤੇ ਹੁਣ ਇਹ ਹੁਣ ਫੇਰ ਇਹ ਹੁਣ ਫੇਰ ਇਹ ਸਹੀ ਹੋ ਗਿਆ ਵਾ।
ਜਿਆਦੀਆਂ ਹੋਣਾ ਝਾੜ।
ਹੁਣ ਇੱਕ ਫੇਰ ਕਬੱਡੀ ਕਬੱਡੀ ਖੇਡਾਂਗੇ ਅਸੀਂ ਦੋਵਾਂ ਮਿਲ ਕੇ ਫੇਰ।
ਉਹ ਜਾ ਮਾਮਾ,
ਮਿਹਨਤ ਮਿਹਨਤ ਸ਼ੁਰੂ ਕਰਤੀ ਅਸੀਂ, ਖਾਰੇ ਖਾੜੇ ਖੁੜੇ ਜਾਵਾਂਗੇ ਕੱਲ ਪਰਸੋਂ ਨੂੰ।
ਉਹ ਜਾ ਰਹਿਣ ਦੇ ਭਰਾ, ਤੂੰ ਖਾੜੇ 'ਚ ਜਾ, ਐ ਕੋਈ ਲੱਤਾਂ ਥੱਲੇ ਦੇ ਕੇ ਮਾਰ ਦੂ।
ਹਾਂ ਹਾਂ, ਕੋਈ ਬਾਤ ਨਹੀਂ, ਲੱਤਾਂ ਕੋਈ ਥੱਲੇ ਆ ਜਾਣਗੀਆਂ, ਕੋਈ ਬਾਤ ਨਹੀਂ, ਆਪਾਂ ਨੂੰ ਕੋਈ ਗੱਲ ਨਹੀਂ ਆ।
ਅੱਗੇ ਰੱਬ ਦੇ ਦਿੱਤੇ ਸਾਹ ਲੈਣੇ ਆ।
ਹਾਂ ਹਾਂ, ਹੋ ਵਿਚਾਰਾ ਅੱਕ ਗਿਆ ਏ ਵਿਚਾਰਾ, ਆਂਹਦਾ ਮੈਂ ਕਬੱਡੀ ਨਹੀਂ ਖੇਡਣੀ ਹੁਣ, ਮੈਂ ਦੂਜਾ ਹੋਰ ਕੋਈ ਖੇਡਣਾ ਵਾ।
ਰਹਿਣ ਦੇ ਭਰਾ।
ਤੇ ਉਹ ਆਂਦਾ ਵੀ ਪਾਠ ਸਿੱਖਣਾ ਵਾ, ਬਾਬੇ ਦੇ ਰੋਲਾਂ ਦੇ ਵਿਆਹ ਕਰਨਾ ਹੁਣ ਮੈਂ, ਅਖੰਡ ਪਾਠਾਂ ਆਪਣੇ ਚੱਲਦੇ ਆ, ਉੱਥੇ ਵਿਆਹ ਕਰਨਾ ਵਾ ਅਖੰਡ ਪਾਠਾਂ ਦੇ ਹੁਣ ਫਿਰ ਆਪਾਂ।
ਸਾਲਿਆ ਉਹ ਤੇਰੀ ਅੱਗੇ ਤੇ ਚਿੱਕੜ ਹੀ ਬੜਾ ਹੋਇਆ।
ਤੇ ਅੱਜ ਮੀਂਹ ਬੜਾ ਪਿਆ ਵਾ ਤੇ ਅੱਜ ਚਿੱਕੜ ਬਹੁਤ ਜ਼ਿਆਦਾ ਹੋਇਆ ਵਾ। ਚਲੋ ਚਿੱਕੜ ਜਿਹੜਾ ਆਪਾਂ ਹਟਾ ਦਾਂਗੇ।
ਆ ਸਾਲਾ ਜੀ, ਚੱਲ ਆਇਆ ਓਏ, ਚੱਲੀਏ ਹੁਣ।
ਹਾਂ, ਜਿਹੜਾ ਤੇ ਆਹ ਬੰਦੇ ਨੇ ਵੀਰ ਨੇ ਅੱਜ ਬੰਨੇ ਬੰਨੇ ਵੜਤੇ ਆ। ਆਹ ਵੇਖੋ ਇੱਧਰ ਬੰਨੇ ਬੰਨੇ,
ਉਹ ਤੂੰ ਤੇ ਆ ਉਹਦਾ ਮੂੰਹ ਵਿਖਾਈ ਨਾ, ਬੰਨੇ ਵੀ ਵਿਖਾ ਦੇ।
ਆਹ ਵੇਖੋ ਬੰਨੇ ਬੰਨੇ ਅੱਜ ਆਪਾਂ ਰਗੜੇ ਆ। ਤੇ ਫਿਰ ਹੋਰ ਸੁਣਾਓ ਫਿਰ ਤੁਸੀਂ, ਤੁਹਾਡੀ ਕੋਈ ਗੱਲਬਾਤ ਸੁਣਾਓ ਤੁਸੀਂ ਵੀ, ਕਮੈਂਟ ਕਰਕੇ ਦੱਸਿਆ ਕਰੋ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਲੱਗਦੀ ਆ। ਮੁੜ ਕੇ ਤੁਹਾਨੂੰ ਰੋਜ਼ ਹੁਣ ਨਵੀਆਂ ਨਵੀਆਂ ਵੀਡੀਓ ਪਾਇਆ ਕਰਾਂਗੇ ਵਿੱਚੋਂ ਥੋੜ੍ਹੀ ਵੀਡੀਓ
ਕਿਸੇ ਨੇ ਗਲਤ ਕਮੈਂਟ ਨਹੀਂ ਕਰਨਾ ਇਹਨੂੰ, ਕਿਸੇ ਨੇ ਗਲਤ ਕਮੈਂਟ ਨਹੀਂ ਕਰਨਾ ਇਹਨੂੰ।
ਨਾ।
ਇਹਦੀਆਂ ਗੱਲਾਂ ਸੁਣ ਕੇ ਗਲਤ ਕਮੈਂਟ ਨਾ ਕੋਈ ਕਰੇ।
ਤੇ ਤੇ ਤੁਸੀਂ ਮੇਰੇ ਵੀਰੋ ਭਰਾਓ ਕਮੈਂਟ ਕਰਕੇ ਦੱਸਿਆ ਕਰੋ ਤੇ ਲਾਈਕ ਕਰਿਆ ਕਰੋ, ਲਾਈਕ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੇ ਵੀਰ ਭਰਾਓ।
ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ। ਮੈਂ ਤੇ ਬੰਦੇ ਦੱਸ ਦਿੰਦਾ ਤੁਹਾਨੂੰ, ਸਬਸਕ੍ਰਾਈਬ ਭੁੱਲ ਗਿਆ ਸੀ ਇਹ।
ਤੇ ਆਪਾਂ ਹੁਣ ਨਵੀਆਂ ਨਵੀਆਂ ਵੀਡੀਓ ਪਾਇਆ ਕਰਾਂ ਵਿੱਚ ਉਹਦੇ ਥੋੜ੍ਹਾ ਜਿਹਾ ਆਪਾਂ ਕੰਮ ਡਾਊਨ ਜਿਹਾ ਹੋ ਗਿਆ ਸੀ, ਹੋਰ ਵੀਡੀਓ ਫੇਰ ਆਇਆ ਕਰਨਗੀਆਂ, ਰੋਜ਼ ਡੇਲੀ ਪਾਇਆ ਕਰਾਂਗੇ ਰੋਜ਼ ਵੀਡੀਓ। ਤੇ ਬਲੌਗ ਥੋੜ੍ਹੇ ਆਪਾਂ ਪਾਉਣੇ ਥੋੜ੍ਹੇ ਹਟ ਗਏ ਆ, ਪਹਿਲਾਂ ਟਾਈਮ ਨਾਲ ਲੱਗਾ, ਝੋਨੇ ਝੋਨੇ ਲੱਗੇ ਰਹੇ ਆ, ਤਾਂ ਕਰਕੇ ਬਲੌਗ ਆਪਣਾ ਪਿਆ ਨਹੀਂ ਆ। ਹੁਣ ਆਪਣਾ ਬਲੌਗ ਪਊਗਾ, ਔਰ ਡੇਲੀ ਪਾਇਆ ਕਰਾਂਗੇ ਆਪਾਂ। ਤੇ ਮੈਂ ਹੁਣ ਦੋ ਤਿੰਨ ਦਿਨ ਹਟੇ ਆ ਹਟੇ ਸੀ ਤੇ ਪੱਠੇ ਪੁੱਠੇ ਬੀਜਤੇ ਆ, ਪੱਠੇ ਪੁੱਠੇ ਬੀਜੇ ਗਏ ਵੇਖੋ ਆਪਣੇ। ਤੇ ਆਹ ਤੋੜੀ ਆਪਣੀ ਪੈਲੀ ਆ, ਆਹ ਤੋੜੀ ਇੱਧਰ, ਤੇ
ਵਾਹ, ਤੇਰੀ ਵਾਲੀ ਆ। ਅੱਛਾ, ਪਤਾ ਹੀ ਨਹੀਂ ਯਾਰ,
ਇਹ ਆਪਣੀ ਪੈਲੀ ਆ ਛੰਨੇ ਦੋਸਤ, ਤੈਨੂੰ ਪਤਾ ਨਹੀਂ ਆ, ਤੂੰ ਹੁਣ ਭੁਲੇਖਾ ਖਾ ਗਿਆ ਵਾ।
ਮੈਨੂੰ ਤਾਂ ਪਤਾ ਨਹੀਂ। ਤੂੰ ਤੇ ਸ਼ਹਿਰੋਂ ਨਹੀਂ ਆਇਆ ਉਦਾਂ, ਤੂੰ ਤੇ ਸ਼ਹਿਰੋਂ ਨਹੀਂ ਆਇਆ, ਤੇਰੀ ਇੱਥੇ ਕਿੱਦਾਂ ਪੈਲੀ ਆ ਗਈ ਓਏ?
ਹੈਂ? ਆਹੋ, ਮੈਂ ਸ਼ਹਿਰੋਂ ਆਇਆ ਹਾਂ, ਮੈਂ ਸ਼ਹਿਰੋਂ ਆਇਆ ਹਾਂ ਤੇ ਹੁਣ ਮੈਂ ਕਿਹਾ ਚੱਲ ਖੇਤਾਂ ਵਿੱਚ ਗੇੜਾ ਗੂੜਾ ਮਾਰ ਆਈਏ।
ਖੇਤ ਤੇਰੇ ਹੀ ਆ, ਮੈਂ ਅੱਜ ਹੀ ਵੇਖੇ।
ਤੇ ਉਹ ਆਪਣਾ ਪਿੰਡ ਆ ਮੇਰਾ, ਛੰਨੇ ਦੋਸਤ ਦਾ ਪਿੰਡ ਆ ਉਹ। ਤੇ ਤੁਹਾਨੂੰ ਅਸੀਂ ਪਿੰਡ ਵੀ ਦਿਖਾਵਾਂਗੇ, ਕੋਈ ਬਾਤ ਨਹੀਂ ਆ, ਪਿੰਡ ਵੀ ਦਿਖਾਵਾਂਗੇ ਤੁਹਾਨੂੰ, ਕੋਈ ਨਹੀਂ ਦਿਖਾ ਦਾਂਗੇ। ਤੇ ਪਿੰਡ ਤੁਹਾਨੂੰ ਮੈਂ ਕੱਲ੍ਹ ਦਿਖਾਇਆ ਆਪਣਾ, ਆਹ ਪਿੰਡ ਆ।
ਸਾਲਿਆ ਗੱਪ ਮਾਰਦਾ।